ਇਸ ਦੁਨੀਆ ਦੇ ਵਿੱਚ ਅਲੱਗ-ਅਲੱਗ ਵਰਗ ਦੇ ਲੋਕ ਸ਼ਾਮਲ ਨੇ ਤੇ ਪਰੰਪਰਾਵਾਂ ਦੀ ਗੱਲ ਕਰ ਲਈਏ ਤਾਂ ਪਰੰਪਰਾਵਾਂ ਵੀ ਅਲੱਗ ਨੇ। ਕਈ ਵਾਰੀ ਤਾਂ ਸਾਨੂੰ ਲੱਗਦਾ ਹੈ ਕਿ ਚਲੋ ਇਹਨਾਂ ਦੇ ਰੀਤੀ ਰਿਵਾਜ ਅੱਡ ਨੇ, ਪਰ ਕਈ ਵਾਰੀ ਜੋ ਰੀਤੀ ਰਿਵਾਜ ਨੇ ਉਹ ਸਾਨੂੰ ਹੈਰਾਨ ਕਰ ਦਿੰਦੇ ਨੇ ਕਿ ਆਖਰ ਅਜਿਹਾ ਵੀ ਹੋ ਸਕਦਾ ਹੈ। ਤਾਂ ਇੱਕ ਅਜਿਹੀ ਰੀਤੀ ਰਿਵਾਜ ਦੀ ਮੈਂ ਅੱਜ ਗੱਲ ਕਰਨ ਲੱਗੀ ਹਾਂ। ਇੱਕ ਸ਼ਹਿਰ ਅਜਿਹਾ ਹੈ ਜਿੱਥੇ ਲਾੜੀ ਨੂੰ ਲੈ ਕੇ ਇੱਕ ਬਾਜ਼ਾਰ ਲਗਾਇਆ ਜਾਂਦਾ ਹੈ, ਕੁੜੀਆਂ ਦਾ ਬਾਜ਼ਾਰ ਲੱਗਿਆ ਹੁੰਦਾ ਹੈ, ਜਿੱਥੇ ਮੁੰਡੇ ਆ ਕੇ ਪਸੰਦ ਕਰਕੇ ਕੁੜੀ ਨੂੰ ਲੈ ਕੇ ਜਾਂਦੇ ਨੇ। ਜੀ ਹਾਂ, ਯਾਨੀ ਕਿ ਦੁਲਹਨਾਂ ਦਾ ਬਾਜ਼ਾਰ ਹੁੰਦਾ ਹੈ ਜਿਸ ਦੇ ਵਿੱਚੋਂ ਦੀ ਮੁੰਡੇ ਆ ਕੇ ਆਪਣੀ ਪਸੰਦ ਦੇ ਹਿਸਾਬ ਦੇ ਨਾਲ ਖਰੀਦੋ ਫਰੋਖਤ ਕਰਦੇ ਨੇ ਤੇ ਕੁੜੀ ਨੂੰ ਉੱਥੋਂ ਦੀ ਲੈ ਕੇ ਚਲੇ ਜਾਂਦੇ ਨੇ ਤੇ ਪਤਨੀ ਦਾ ਦਰਜਾ ਦਿੰਦੇ ਨੇ। ਆਖਿਰ ਉਹ ਸ਼ਹਿਰ ਕਿਹੜਾ ਹੈ, ਕਿੱਥੇ ਇਹ ਰੀਤੀ ਰਿਵਾਜ ਹੈ, ਉਸ ਦੇ ਲਈ ਦੇਖਦੇ ਹਾਂ ਇਹ ਖਾਸ ਰਿਪੋਰਟ। ਜਦੋਂ ਵੀ ਵਿਆਹ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾ ਸਵਾਲ ਤਾਂ ਇੱਥੇ ਇਹੀ ਹੁੰਦਾ ਹੈ ਕਿ ਮੁੰਡਾ ਤੇ ਕੁੜੀ ਜਾਂ ਤਾਂ ਪਹਿਲਾਂ ਤੋਂ ਹੀ ਆਪਣੇ ਆਪ ਨੂੰ ਪਸੰਦ ਕਰਦੇ ਹੋਣਗੇ ਜਾਂ ਫਿਰ ਮਾਪਿਆਂ ਦੇ ਹਿਸਾਬ ਦੇ ਨਾਲ ਵਿਆਹ ਕਰਵਾਉਣਗੇ। ਪਰ ਕੀ ਤੁਸੀਂ ਕਦੇ ਇੱਕ ਅਜਿਹੀ ਜਗ੍ਹਾ ਦੇ ਬਾਰੇ ਸੁਣਿਆ ਜਿੱਥੇ ਲਾੜੀ ਨੂੰ ਵੇਚਿਆ ਜਾਂਦਾ ਹੈ, ਜਿੱਥੇ ਲਾੜੀ ਦਾ ਇੱਕ ਬਾਜ਼ਾਰ ਲਗਾਇਆ ਜਾਂਦਾ ਹੈ? ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਸੁਣ ਕੇ ਤੁਹਾਨੂੰ ਥੋੜਾ ਅਜੀਬ ਲੱਗ ਰਿਹਾ ਹੋਵੇਗਾ, ਪਰ ਇੱਕ ਅਜਿਹੀ ਥਾਂ ਹੈ ਜਿੱਥੇ ਲਾੜੀ ਨੂੰ ਖਰੀਦਿਆ ਅਤੇ ਵੇਚਿਆ ਜਾਂਦਾ ਹੈ। ਇੱਥੇ ਬਾਜ਼ਾਰ ਦੇ ਵਿੱਚ ਲੋਕ ਨਾ ਸਿਰਫ ਲਾੜੀ ਨੂੰ ਪਸੰਦ ਕਰਦੇ ਹਨ, ਸਗੋਂ ਉਸ ਨੂੰ ਖਰੀਦ ਕੇ ਲੈ ਕੇ ਚਲੇ ਜਾਂਦੇ ਨੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਬੁਲਗਾਰੀਆ ਦੀ। ਬੁਲਗਾਰੀਆ ਦੇ ਵਿੱਚ ਬਾਜ਼ਾਰ ਜ਼ਰੂਰ ਲੱਗਦਾ ਹੈ, ਪਰ ਉਹ ਬਾਜ਼ਾਰ ਸਬਜ਼ੀਆਂ ਜਾਂ ਫਿਰ ਕੋਈ ਘਰੇਲੂ ਸਾਮਾਨ ਦਾ ਨਹੀਂ ਹੁੰਦਾ, ਸਗੋਂ ਮੁਟਿਆਰਾਂ ਦੇ ਲਈ ਇਹ ਬਾਜ਼ਾਰ ਲਗਾਇਆ ਜਾਂਦਾ ਹੈ। ਇਹ ਬਾਜ਼ਾਰ ਬੁਲਗਾਰੀਆ ਦੇ ਵਿੱਚ ਸਟਾਰਾ ਜਾਗੋਰ ਨਾਮਕ ਸਥਾਨ ਉੱਤੇ ਲਗਾਇਆ ਜਾਂਦਾ ਹੈ। ਇਸ ਦੇ ਵਿੱਚ ਮੁੰਡੇ ਆਪਣੇ ਪਰਿਵਾਰ ਦੇ ਨਾਲ ਆਉਂਦੇ ਨੇ, ਆਪਣੀ ਪਸੰਦ ਦੇ ਹਿਸਾਬ ਦੇ ਨਾਲ ਕੁੜੀ ਲੱਭਦੇ ਨੇ, ਚੋਣ ਕਰਦੇ ਨੇ ਤੇ ਜੋ ਕੁੜੀ ਉਹਨਾਂ ਨੂੰ ਪਸੰਦ ਹੁੰਦੀ ਹੈ ਉਸ ਦੇ ਨਾਲ ਸੌਦੇਬਾਜ਼ੀ ਕੀਤੀ ਜਾਂਦੀ ਹੈ। ਜਦੋਂ ਕੁੜੀ ਦੇ ਪਰਿਵਾਰ ਵਾਲੇ ਜੋ ਕੀਮਤ ਮੁੰਡਿਆਂ ਦੇ ਵੱਲੋਂ ਲਗਾਈ ਜਾਂਦੀ ਹੈ, ਉਸ ਕੀਮਤ ਤੇ ਕੁੜੀ ਦੇ ਪਰਿਵਾਰ ਵਾਲੇ ਮੰਨ ਜਾਂਦੇ ਨੇ, ਤਾਂ ਫਿਰ ਜੋ ਮੁੰਡੇ ਨੇ ਉਹ ਕੁੜੀ ਨੂੰ ਲੈ ਕੇ ਉੱਥੋਂ ਦੀ ਚਲੇ ਜਾਂਦੇ ਨੇ। ਯਾਨੀ ਕਿ ਜੋ ਕੁੜੀ ਵਾਲੇ ਨੇ ਉਹ ਆਪਣੀ ਧੀ ਨੂੰ ਮੁੰਡੇ ਦੇ ਹਵਾਲੇ ਕਰ ਦਿੰਦੇ ਨੇ। ਇਸ ਤੋਂ ਬਾਅਦ ਮੁੰਡਾ ਕੁੜੀ ਨੂੰ ਘਰ ਲੈ ਕੇ ਆਉਂਦਾ ਹੈ ਅਤੇ ਉਸ ਨੂੰ ਆਪਣੀ ਪਤਨੀ ਦਾ ਦਰਜਾ ਦਿੰਦਾ ਹੈ। ਤੇ ਇੱਥੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਸ ਬਾਜ਼ਾਰ ਦੇ ਵਿੱਚ ਹਰ ਕੋਈ ਹਿੱਸਾ ਨਹੀਂ ਲੈ ਸਕਦਾ, ਯਾਨੀ ਇਹ ਜੋ ਬਾਜ਼ਾਰ ਹੈ ਇਸ ਦੇ ਵਿੱਚ ਹਰ ਕੋਈ ਲਾੜੀ ਨਹੀਂ ਆਉਂਦੀ, ਸਗੋਂ ਇਹ ਜੋ ਲਾੜੀ ਦਾ ਬਾਜ਼ਾਰ ਹੈ ਇਹ ਸਿਰਫ ਗਰੀਬ ਕੁੜੀਆਂ ਦੇ ਲਈ ਲਗਾਇਆ ਜਾਂਦਾ ਹੈ। ਜੀ ਹਾਂ, ਆਮ ਤੌਰ ਉਤੇ ਵਿਆਹਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ।
ਅਜਿਹੇ ਪਰਿਵਾਰ ਜੋ ਆਪਣੀ ਧੀ ਦਾ ਵਿਆਹ ਕਰਵਾਉਣ ਤੋਂ ਅਸਮਰਥ ਹੁੰਦੇ ਹਨ, ਆਪਣੀ ਧੀ ਨੂੰ ਇਸ ਮੰਡੀ ਦੇ ਵਿੱਚ ਲੈ ਕੇ ਜਾਂਦੇ ਨੇ। ਫਿਰ ਮੁੰਡੇ ਦਾ ਪਰਿਵਾਰ ਜਾਂ ਫਿਰ ਮੁੰਡਾ ਆਪ ਹੀ ਉਸ ਬਾਜ਼ਾਰ ਦੇ ਵਿੱਚ ਆਉਂਦਾ ਹੈ, ਕੁੜੀ ਨੂੰ ਪਸੰਦ ਕਰਦਾ ਹੈ, ਪਰਿਵਾਰ ਦੇ ਹਿਸਾਬ ਨਾਲ ਫਿਰ ਤੋਲ-ਮੋਲ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਉੱਥੋਂ ਆਪਣੀ ਲਾੜੀ ਨੂੰ ਲੈ ਕੇ ਚਲਾ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਇਹ ਪ੍ਰਥਾ ਬੁਲਗਾਰੀਆ ਦੇ ਵਿੱਚ ਸਾਲਾਂ ਤੋਂ ਚੱਲੀ ਆ ਰਹੀ ਹੈ। ਇਸ ਬਾਜ਼ਾਰ ਦੇ ਵਿੱਚ ਵਿਕਣ ਵਾਲੀਆਂ ਕੁੜੀਆਂ ਦੀ ਕੀਮਤ ਵੱਖ-ਵੱਖ ਤੈਅ ਕੀਤੀ ਜਾਂਦੀ ਹੈ। ਉਸ ਕੁੜੀ ਦੀ ਕੀਮਤ ਸਭ ਤੋਂ ਵੱਧ ਹੈ ਜਿਸਨੇ ਬਾਜ਼ਾਰ ਦੇ ਵਿੱਚ ਵਿਕਣ ਤੋਂ ਪਹਿਲਾਂ ਕਿਸੇ ਮਰਦ ਦੇ ਨਾਲ ਕੋਈ ਵੀ ਸੰਬੰਧ ਨਹੀਂ ਬਣਾਇਆ। ਉਂਝ ਬਾਜ਼ਾਰ ਦੇ ਵਿੱਚ ਜੋ ਲਾੜੀ ਹੈ, ਉਹਨਾਂ ਦੀ ਖਰੀਦੋ ਫਰੋਖਤ ਕਰਨ ਵਾਲਿਆਂ ਦੇ ਲਈ ਇਹ ਨਿਯਮ ਨੇ। ਅਸਲ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਕਲਾਜੀ ਭਾਈਚਾਰੇ ਦੇ ਲੋਕ ਆਪਣੀ ਧੀਆਂ ਵੇਚਦੇ ਨੇ। ਅਜਿਹੀ ਸਥਿਤੀ ਦੇ ਵਿੱਚ ਇਹਨਾਂ ਨੂੰ ਖਰੀਦਣ ਵਾਲੇ ਵਿਅਕਤੀ ਦਾ ਵੀ ਉਸੇ ਭਾਈਚਾਰੇ ਦੇ ਨਾਲ ਸੰਬੰਧਿਤ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਲਾੜੀ ਦੇ ਪਰਿਵਾਰ ਦਾ ਗਰੀਬ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਜੋ ਇਹ ਬਾਜ਼ਾਰ ਹੈ, ਇਹ ਬਾਜ਼ਾਰ ਸਿਰਫ ਜੋ ਗਰੀਬ ਪਰਿਵਾਰ ਨੇ ਉਹਨਾਂ ਦੇ ਲਈ ਬਣਾਇਆ ਗਿਆ ਹੈ, ਜੋ ਆਪਣੀ ਕੁੜੀਆਂ ਦਾ ਵਿਆਹ ਨਹੀਂ ਕਰ ਸਕਦੇ। ਆਰਥਿਕ ਤੌਰ ਉੱਤੇ ਮਜ਼ਬੂਤ ਪਰਿਵਾਰ ਇਸ ਮੰਡੀ ਦੇ ਵਿੱਚ ਆਪਣੀਆਂ ਧੀਆਂ ਨਹੀਂ ਲਿਆ ਕੇ ਬਿਠਾ ਸਕਦੇ ਨੇ। ਨਾਲ ਹੀ ਇਸ ਮੰਡੀ ਦੇ ਵਿੱਚ ਖਰੀਦੀ ਕੁੜੀ ਨੂੰ ਨੂੰਹ ਦਾ ਦਰਜਾ ਦੇਣਾ ਵੀ ਜ਼ਰੂਰੀ ਹੈ। ਤਾਂ ਇੱਕ ਇਹ ਪ੍ਰਥਾ ਜੋ ਕਿ ਬਹੁਤ ਸਾਲਾਂ ਤੋਂ ਚੱਲੀ ਆ ਰਹੀ ਹੈ, ਉਹ ਪਰਿਵਾਰ ਜਿਨ੍ਹਾਂ ਦੇ ਘਰ ਦੇ ਵਿੱਚ ਕੁੜੀ ਹੈ ਪਰ ਉਹ ਕੁੜੀ ਦਾ ਵਿਆਹ ਨਹੀਂ ਕਰ ਸਕਦੇ, ਤਾਂ ਅਜਿਹੇ ਦੇ ਵਿੱਚ ਜੋ ਇੱਕ ਬਾਜ਼ਾਰ ਹੈ ਬਣਾਇਆ ਗਿਆ, ਬਾਜ਼ਾਰ ਦੇ ਵਿੱਚ ਕੁੜੀ ਨੂੰ ਲੈ ਕੇ ਜਾਂਦੇ ਨੇ। ਉੱਥੇ ਸੇਮ ਵਰਗ ਦੇ ਜੋ ਮੁੰਡੇ ਨੇ ਉਹ ਆਉਂਦੇ ਨੇ, ਕੁੜੀ ਨੂੰ ਪਸੰਦ ਕਰਦੇ ਨੇ, ਜਾਂ ਤਾਂ ਪਰਿਵਾਰ ਵਾਲਾ ਹੁੰਦਾ ਜਾਂ ਮੁੰਡਾ ਹੁੰਦਾ ਜਾਂ ਫਿਰ ਮੁੰਡਾ ਪਰਿਵਾਰ ਵਾਲਿਆਂ ਦੇ ਨਾਲ ਆਉਂਦਾ ਤੇ ਕੁੜੀ ਨੂੰ ਪਸੰਦ ਕਰਕੇ ਪਹਿਲਾਂ ਸੌਦੇਬਾਜ਼ੀ ਕੀਤੀ ਜਾਂਦੀ ਹੈ ਕੁੜੀ ਦੇ ਪਰਿਵਾਰ ਵਾਲਿਆਂ ਦੇ ਨਾਲ। ਸਹਿਮਤੀ ਹੋਣ ਤੋਂ ਬਾਅਦ ਜਦੋਂ ਮੁੰਡਾ ਉੱਥੋਂ ਦੀ ਕੁੜੀ ਨੂੰ ਲੈ ਕੇ ਜਾਂਦਾ ਹੈ, ਤਾਂ ਉੱਥੋਂ ਦੀ ਲੈ ਕੇ ਜਾਣ ਤੋਂ ਬਾਅਦ ਉਸ ਕੁੜੀ ਨੂੰ ਪਤਨੀ ਦਾ ਦਰਜਾ ਜੋ ਹੈ ਉਹ ਦੇਣਾ ਪੈਂਦਾ। ਤਾਂ ਇਹ ਰੀਤੀ ਰਿਵਾਜ ਨੇ ਜਿਸ ਨੂੰ ਕਈ ਵਾਰੀ ਸੁਣ ਕੇ ਥੋੜ੍ਹਾ ਅਜੀਬ ਜਿਹਾ ਜ਼ਰੂਰ ਲੱਗਦਾ ਹੈ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਭਰਪੂਰ ਵੀਡੀਓ ਇਹ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਨੂੰ ਪਤਾ ਹੁਣ ਲੱਗ ਗਿਆ ਹੋਵੇਗਾ ਕਿ ਇੱਕ ਅਜਿਹੀ ਜਗ੍ਹਾ ਵੀ ਹੈ ਜਿੱਥੇ ਜੋ ਲਾੜੀ ਹੈ ਉਹਨਾਂ ਨੂੰ ਵਿਆਹ ਕਰਵਾਉਣ ਦੇ ਲਈ ਇੱਕ ਅਲੱਗ ਪ੍ਰਥਾ ਬਣਾਈ ਗਈ ਹੈ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਹੋਰ ਇਲਾਕਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੁੜੀ ਜਦੋਂ ਹੁੰਦੀ ਹੈ ਤਾਂ ਗਰੀਬ ਪਰਿਵਾਰ ਜਿਹੜੇ ਨੇ ਉਹ ਜਾਂ ਤਾਂ ਕਿਤੇ ਛੱਡ ਆਉਂਦੇ ਨੇ ਜਾਂ ਫਿਰ ਪਹਿਲਾਂ ਹੀ ਉਹਨਾਂ ਨੂੰ ਮਾਰ ਦਿੰਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜੋ ਇਹ ਸ਼ਹਿਰ ਹੈ ਜਿੱਥੇ ਕਿ ਗਰੀਬ ਕੁੜੀਆਂ ਦੇ ਲਈ, ਕੁੜੀ ਦੇ ਪਰਿਵਾਰ ਵਾਲਿਆਂ ਦੇ ਲਈ ਜੋ ਹੈ ਬਾਜ਼ਾਰ ਲਗਾਇਆ ਜਾਂਦਾ, ਤਾਂ ਇੱਥੇ ਇਹ ਤਾਂ ਕਿਤੇ ਨਾ ਕਿਤੇ ਸਾਫ਼ ਹੈ ਕਿ ਉੱਥੇ ਕੁੜੀਆਂ ਦੀ ਮੌਤ ਜੇਕਰ ਹੈਗੀ ਆ ਉਹ ਨਹੀਂ ਹੁੰਦੀ ਹੋਵੇਗੀ, ਕਿਉਂਕਿ ਉੱਥੇ ਲੋਕਾਂ ਨੂੰ ਇਹ ਪਤਾ ਹੈ ਕਿ ਬੁਲਗਾਰੀਆ ਦੇ ਵਿੱਚ ਜੋ ਮੰਡੀ ਲੱਗਦੀ ਹੈ ਮੁਟਿਆਰਾਂ ਦੀ, ਉੱਥੇ ਅਸੀਂ ਆਪਣੀ ਕੁੜੀ ਨੂੰ ਲੈ ਕੇ ਜਾਵਾਂਗੇ, ਜਿੱਥੋਂ ਕੋਈ ਨਾ ਕੋਈ ਮੁੰਡਾ ਜੋ ਹੈ ਇਸ ਨੂੰ ਪਸੰਦ ਕਰਕੇ ਲੈ ਕੇ ਜਾਵੇਗਾ। ਵਿਆਹ ਉਸ ਤੋਂ ਬਾਅਦ ਇਹਨਾਂ ਦਾ ਹੋ ਜਾਵੇਗਾ। ਤਾਂ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਜਾਣਕਾਰੀ ਭਰਪੂਰ ਵੀਡੀਓ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।